ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ, ਆਪਣੀ ਔਕਾਤ ਚ ਰਹਿਣਾ।
ਤੈਨੂੰ ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਤੂੰ ਔਕਾਤ ਲੈ ਕੇ ਗੱਲ ਕਰੀ ਮੇਰੇ ਨਾਲ।
ਪਤਾ ਨਹੀਂ ਪਤਾ ਤੁਹਾਨੂੰ ਕੀ ਆ।
ਆ ਵੇਖੋ, ਮੱਲੜ ਦਾ ਮੁੰਡਾ ਅਵਤਾਰ। ਫੋਨ ਤੋੜ ਇਹ, ਆਂਦਾ ਫੋਨ ਤੋੜ। ਇੱਕ ਤੋੜ ਦੂਗਾ ਫੋਨ ਮੈਂ
ਪਰਸਨਲ ਰੱਖਿਆ ਜਿਹਨੂੰ ਦਿਖਾਉਣੀ ਤੇਰੀ
ਕਿੱਦਾਂ ਤੋੜ ਲੈਣਗੇ ਆ? ਫੜੋ ਭਾਜੀ, ਧਿਆਨ ਨਾਲ।
ਕੋਈ ਨਹੀਂ।
ਸਾਡੀ ਕੁੜੀ ਆ, ਸਾਡੀ ਕੁੜੀ ਆ। ਮੇਰੇ ਮਹੱਲੇ ਸ਼ਰਾਬ ਪੀ ਕੇ ਗਿਆ ਸੀ।
Hello media, hello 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 brother, hello, media ਨਾਲ ਆਹ ਗੱਲ ਨਹੀਂ ਕਰਨੀ।
ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ। ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕ- ਕੀ ਕਰਦੀ।
ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਕਾਹਦੇ ਲਈ ਮੁੰਡਾ ਕਾਹਦੇ ਲਈ ਮੁੰਡਾ ਬੁਲਾ ਦਈਏ?
ਤੁਹਾਡੇ ਨਾਲ ਮੇਰੀ ਗੱਲ ਹੀ ਨਹੀਂ ਹੈਗੀ। ਨਾ ਬੁਲਾਓ ਫਿਰ। ਨਾ ਬੁਲਾਓ, ਨਹੀਂ ਬੁਲਾਉਣਾ, ਨਾ ਬੁਲਾਓ।
ਕਾਹਦੇ ਲਈ ਬੁਲਾ ਦਈਏ?
ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ। ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਮੇਰਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ ਵਾ।
ਇਹ ਜਲੂਸ ਕੱਢਣ ਵਾਸਤੇ ਹਟਾਈ ਹੈ ਨਾ, ਜਲੂਸ ਕੱਢਣ ਵਾਸਤੇ।
ਮੇਨ ਗੱਲ ਇਹ ਹੈ ਨਾ, ਮੇਨ ਗੱਲ ਇਹ ਪੁਆਇੰਟ ਤੇ ਆ ਜਾ।
ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਹੈ ਨਾ ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ।
ਮੈਂ ਤੇਰੇ ਚੌਂ ਨੂੰ ਕੀ ਕਰਾਂ? ਨਾ ਤੇਰਾ ਖਸਮ ਚੰਗਾ ਭਲਾ ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ। ਤੇਰਾ ਖਸਮ ਚੰਗਾ ਭਲਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈਆਂ।
ਹੁਣ ਮੇਰੇ ਕੋਲ ਚਪੇੜਾਂ ਖਾ ਕੇ ਜਾਏਂਗੀ।
ਤੁਹਾਡਾ ਮਤਲਬ ਬਣਦਾ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ? ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਗੱਲ ਕਰਨ ਦਾ, ਤੈਨੂੰ ਮੈਂ ਦੱਸਾਂ।
ਗੱਲ ਕਰਨ ਦੇ ਨਹੀਂ, ਤੁਹਾਡਾ ਮਤਲਬ
ਕਰੋ ਕਰੋ ਕਰੋ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ
ਮੁੰਡਾ ਕਿਹੜਾ ਲਿਆਉਣਾ? ਮੁੰਡਾ ਕਿਹੜਾ ਲਿਆਉਣਾ ਤੈਨੂੰ?
ਮੁੰਡਾ ਤੇਰਾ ਕੀ ਲੱਗਦਾ? ਉਦੋਂ ਮੇਰਾ ਕੀ ਲੱਗਦਾ?
ਆਪਣਾ ਕਦਮ ਲਿਆਉਣਾ ਤੂੰ ਫਿਰ।
ਕਿੱਦਾਂ ਕਰਦੀ ਹੈ?
ਕੰਦ ਕੰਦੀ ਮੀਡੀਆ ਵਾਲਿਆਂ ਨੇ ਕਿੱਦਾਂ ਲੈ ਕੇ ਆਈ ਹੈ। ਤੇਰਾ ਤੇਰਾ ਕੰਮ ਆ, ਜਾ ਜਾ।
ਮੇਰਾ ਹੋਇਆ ਹੀ ਨਹੀਂ ਕੋਈ। ਮੈਂ ਦਿਖਾਓ ਪ੍ਰੂਫ।
ਪਤਾ ਨੀ ਕਿੱਥੋਂ ਮਗਰ ਲੱਗ ਗਈ ਆ।
ਨਹੀਂ ਮਾਰਦੇ ਆ ਤਾਂ ਸ਼ਰਮ ਆਉਣਾ
ਥੋੜੀ। ਉਹ ਤੇ ਮੁੰਡਾ ਵਾ, ਉਹਦੀ ਕਿਹੜੀ ਗੱਲ ਹੈ? ਤੂੰ
ਕਿਉਂ ਬੰਦਾ ਤੇ ਬੰਦਾ ਜਿਹਦੀ ਮਰਜ਼ੀ ਜ਼ਿੰਦਗੀ ਬਰਬਾਦ ਕਰਕੇ ਸੁੱਟ
ਤੂੰ ਕਾਹਦੀ ਮਗਰ ਲੱਗੀ? ਤੈਨੂੰ ਤਾਂ ਆਪਣੇ ਨਿਆਣੇ ਨਜ਼ਰ ਆਉਂਦੇ।
ਬੰਦਾ ਵਾ ਤੇ ਜਿਹਦਾ ਮਰਜ਼ੀ।
ਪਤਾ ਉਹ ਤੇ ਮੁੰਡਾ ਖੁੰਡਾ ਵਾ, ਤੂੰ ਮੁੰਡੇ ਨਿਆਣੇ ਲੈ ਕੇ ਮਗਰ ਲੱਗ ਗਈ।
ਸੋਚਣਾ ਸੀ।
ਅਸੀਂ ਵੀ ਬੱਚਿਆਂ ਵਾਲੇ, ਅਸੀਂ ਕਿਉਂ ਨੀ ਮਗਰ ਲੱਗਦੇ?
ਸੋਚਣਾ ਚਾਹੀਦਾ।
ਨਹੀਂ, ਤੈਨੂੰ ਪਤਾ
ਵੱਡਾ ਮੁੰਡਾ ਵੀ ਨੌ ਸਾਲ ਦਾ। ਮੇਰੇ ਨਾਲ ਹੱਥੀ ਹੱਥ ਚਲਾਕੀ ਨਾ ਕਰ ਮੇਰੇ ਨਾਲ।
ਨਹੀਂ, ਬਾਹਰ ਹੱਥ
ਹੱਥ ਭੈਣ ਦੇ
ਜਾ ਜਾ ਕੇ ਕੰਮ ਕਰ।
ਫੜੀ ਤੇਰਾ ਫੋਨ, ਤੇਰਾ ਹੱਥ ਲੈ ਦੇ ਪਰਿਵਾਰ ਪੈਂਦੇ ਹੱਥ ਕੁੜੀ ਨੇ ਨੌ ਸਾਲ ਦੀ ਕੁੱਤੇ ਦੀ ਬਸ ਫੋਨ ਰੱਖ ਕੇ ਛੱਡਦੀ ਨੇ।
ਇਹ ਬੁੱਢੀਆਂ ਵਿਆਹ ਵਿਆਹ ਕੇ ਛੱਡਦੇ ਹੀ ਆ, ਫੌਜੀ ਦਾ ਦੇਣੀ ਆ, ਇਹ ਛੱਡਦੇ ਹੀ ਆ
ਛੱਡਦੀ ਉਹ ਨੌ ਸਾਲ ਫੌਜੀ ਨੇ ਰੱਖ ਕੇ ਛੱਡਤੀ ਤੇ ਪੰਜ ਸਾਲ ਇਹਨੇ ਛੱਡਤੀ।
ਤੁਹਾਨੂੰ ਦੱਸਾਂ ਮੈਂ।
ਤੁਹਾਡਾ ਤੇ ਸਾਰੇ ਟੱਬਰ ਦਾ ਇਹੋ ਕਸਬਾ।
ਰੱਖੀ ਆਪਾਂ।
ਅਸੀਂ ਕਿਹੜਾ ਥੋੜੀ ਲੱਗਣ ਦੇ ਆ।
ਬਾਰੇ।